ਸਤਸੰਗੀਓ, ਗੁਰੂ ਹਰਿ ਸਾਹਿਬ ਜੀ ਸਿੰਘਾਸਨ ਤੇ ਬੈਠੇ ਨੇ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਸਤਿਗੁਰ ਦੇ ਦਰਸ਼ਨਾਂ ਵਾਸਤੇ। ਗੁਰੂ ਹਰਿ ਸਾਹਿਬ ਜੀ ਸੁਭਾਏਮਾਨ ਨੇ, ਸੰਗਤਾਂ ਦਰਸ਼ਨ ਕਰਕੇ ਆਪਣੇ ਭਾਗ ਬਣਾ ਰਹੀਆਂ ਨੇ। ਜੋ ਉਹ ਸਮਾਂ ਇੱਕ ਪਿਆਰ ਵਾਲੇ ਕਵੀ ਨੇ ਗੁਰਮੁਖ ਲਿਖਿਆ। ਉਹ ਕਵੀ ਕੀ ਲਿਖਦਾ? ਆਓ ਦੋਵੇਂ ਹੱਥ ਜੋੜ ਲਓ, ਪਿਆਰ ਦੇ ਵਿੱਚ ਗੁਰੂ ਹਰਿ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰੋ ਜੀ। ਜੋ ਉਹ ਕਵੀ ਪਿਆਰ ਤੇ ਲਿਖਦਾ ਜੀ, ਗੁਰ ਸਤ ਗੁਰ ਹਰਿ ਰਾਏ ਜੀ, ਬੈਠੇ ਤਖਤ ਸੁਭਾਏ। ਗੁਰ ਸਤ ਗੁਰ ਹਰਿ ਰਾਏ ਜੀ, ਬੈਠੇ ਤਖਤ ਸੁਭਾਏ। ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਬੋਲੋ, ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਕਹਿੰਦੇ ਗੁਰੂ ਹਰਿ ਸਾਹਿਬ ਜੀ ਤਖਤ ਤੇ ਸੁਭਾਏਮਾਨ ਨੇ ਤੇ ਸ਼ੋਭਾ ਦੇ ਰਹੇ ਨੇ। ਅੱਜ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਤੇ ਸਭ ਤੋਂ ਪਹਿਲਾਂ ਕਾਰਜ ਕੀ ਕੀਤਾ ਗੁਰੂ ਹਰਿ ਸਾਹਿਬ ਜੀ ਨੇ? ਵੱਖ-ਵੱਖ ਥਾਵਾਂ ਤੇ ਬਵੰਜਾ ਬਾਗ ਲਗਾਏ ਗੁਰਮੁਖ, ਵੱਖ-ਵੱਖ ਥਾਵਾਂ ਤੇ। ਬੇਅੰਤ ਸੰਗਤਾਂ ਆਉਂਦੀਆਂ ਨੇ। ਸਤਿਗੁਰ ਦੀ ਸ਼ਰਨ ਵਿੱਚ ਰਹਿਣ ਵਾਲੇ ਭਾਈ ਗੋਂਦਾ ਜੀ ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ, ਨਾਮ ਦੇ ਰਸੀਏ ਨੇ, ਸਤਿਗੁਰ ਦੇ ਹਰ ਬਚਨ ਨੂੰ ਕਮਾਉਂਦੇ ਨੇ ਤੇ ਪਿਆਰ ਵਿੱਚ ਜੀਵਨ ਨੂੰ ਲੰਘਾਉਂਦੇ ਨੇ, ਪਿਆਰ ਵਿੱਚ। ਸਤਸੰਗੀਓ, ਇਧਰੋਂ ਕਾਬਲ ਤੋਂ ਸੰਗਤ ਆਉਂਦੀ ਹੈ, ਹੱਥ ਜੋੜ ਕੇ ਗੁਰੂ ਹਰਿ ਸਾਹਿਬ ਨੂੰ ਆਖਣ ਲੱਗੀ ਸੰਗਤ, ਸਤਿਗੁਰੂ ਜੀ ਕਿਰਪਾ ਕਰੋ, ਕਾਬਲ ਦੀਆਂ ਸੰਗਤਾਂ ਵੱਲੋਂ ਬੇਨਤੀ ਹੈ ਗਰੀਬ ਨਵਾਜ਼ ਜੀ, ਤੁਸੀਂ ਕਾਬਲ ਚਰਨ ਪਾਓ ਆਪ ਜੀ। ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਅਜੇ ਇੱਥੇ ਰੁਝੇਵਾਂ ਬਹੁਤ ਹੈ, ਬਹੁਤ ਸੇਵਾਵਾਂ ਚੱਲ ਰਹੀਆਂ ਨੇ, ਸੰਗਤਾਂ ਵਾਸਤੇ ਵੱਡੇ ਤੌਰ ਤੇ ਦਵਾਖਾਨਾ ਵੀ ਬਣ ਰਿਹਾ ਹੈ, ਵੱਖ-ਵੱਖ ਇਲਾਕਿਆਂ 'ਚ ਕੁਦਰਤ ਨੂੰ ਸੰਭਾਲਣ ਵਾਸਤੇ ਬਾਗ ਵੀ ਲਗਾਏ ਜਾ ਰਹੇ ਨੇ। ਅਜੇ ਇੱਧਰ ਰੁਝੇਵਾਂ ਹੈ, ਸਤਿਗੁਰੂ ਫਿਰ ਕੋਈ ਪਿਆਰਾ ਸਿੱਖ ਆਪਣਾ ਭੇਜ ਦਿਓ। ਉਸ ਵੇਲੇ ਗੁਰੂ ਹਰਰਾਏ ਸਾਹਿਬ ਨਿਗਾਹ ਮਾਰਦੇ ਨੇ ਸਿੱਖਾਂ ਵੱਲ, ਤੇ ਕਿੱਧਰ ਨਿਗਾਹ ਗਈ ਗੁਰੂ ਹਰਰਾਏ ਸਾਹਿਬ ਜੀ ਦੀ? ਭਾਈ ਗੌਂਦਾ ਜੀ ਵੱਲ। ਭਾਈ ਗੌਂਦਾ ਜੀ ਨੇ ਕੋਲ ਬੁਲਾਇਆ, ਭਾਈ ਗੌਂਦਾ ਜੀ, ਕਾਬਲ ਦੀ ਸੰਗਤ ਆਈ ਹੈ, ਜਾਓ ਤੁਸੀਂ ਕਾਬਲ ਚਲੇ ਜਾਓ, ਉੱਥੇ ਧਰਮਸ਼ਾਲਾ ਵੀ ਬਣਾਓ ਤੇ ਉਧਰ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਭਾਈ ਗੌਂਦਾ ਜੀ, ਤੁਹਾਡੇ ਵਿੱਚੋਂ ਹੀ ਸੰਗਤਾਂ ਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਸਤਿਗੁਰੂ ਤੁਹਾਡੀ ਕਿਰਪਾ ਨਾਲ ਸੰਗਤਾਂ ਨੇ ਦਰਸ਼ਨ ਤਾਂ ਕਰ ਲਏ, ਪਰ ਮੈਨੂੰ ਗਰੀਬ ਨੂੰ ਦਰਸ਼ਨ ਕਿਵੇਂ ਹੋਣਗੇ? ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਆਪਣੇ ਆਸਣ ਤੇ ਬੈਠ ਕੇ ਚੌਂਕੜਾ ਮਾਰ ਕੇ ਜਦੋਂ ਸ਼ਬਦ ਦੀ ਕਮਾਈ ਕਰੋਗੇ ਨਾ, ਉਸ ਵੇਲੇ ਤੁਹਾਨੂੰ ਸਾਡੇ ਝਲਕਾਰੇ ਪਿਆ ਕਰਨਗੇ। ਸ਼ਬਦ ਦੀ ਕਮਾਈ ਕਰਨੀ ਹੈ। ਆਓ ਗੁਰਮੁਖੋ, ਇੱਕ ਦੋ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਵੀ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨ। ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਪ੍ਰੇਮ ਦੇ ਵਿੱਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਭਾਈ ਗਾਉਂਦਾ ਜੀ ਕਾਬਲ ਚਲੇ ਗਏ ਸਤਿਗੁਰ ਦਾ ਹੁਕਮ ਮੰਨ ਕੇ। ਸਭ ਤੋਂ ਪਹਿਲਾਂ ਉੱਥੇ ਧਰਮਸ਼ਾਲਾ ਬਣਾਈ ਸੰਗਤਾਂ ਦੇ ਸਹਿਯੋਗ ਦੇ ਨਾਲ। ਹੁਣ ਰੋਜ਼ਾਨਾ ਅੰਮ੍ਰਿਤ ਵੇਲੇ ਜਾਗਦੇ ਨੇ, ਗੁਰਬਾਣੀ ਪੜ੍ਹਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਉਪਰੰਤ ਧਰਮਸ਼ਾਲਾ ਜਾ ਕੇ ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਨੇ। ਸਮਾਂ ਬੀਤਦਾ ਜਾ ਰਿਹਾ ਹੈ, ਸੰਗਤਾਂ ਬਹੁਤ ਪ੍ਰਸੰਨ ਨੇ ਕਾਬਲ ਦੀਆਂ, ਬੜੀਆਂ ਖੁਸ਼ ਨੇ ਸੰਗਤਾਂ। ਪਰ ਭਾਈ ਗਾਉਂਦਾ ਜੀ ਦੇ ਅੰਦਰ ਵਿਰਾਗ ਹੈ। ਇੱਕ ਦਿਨ ਭਾਈ ਗਾਉਂਦਾ ਜੀ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਰੂਟੀਨ ਮੁਤਾਬਕ ਚੌਂਕੜਾ ਮਾਰ ਕੇ ਆਸਣ ਤੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਅੰਦਰ ਵਿਰਾਗ ਹੈ, ਦਰਸ਼ਨਾਂ ਦੀ ਭੁੱਖ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ।
ਤੁਧ ਭਗਵੰਤਾ।
ਅੱਜ ਇੰਨਾ ਵਿਰਾਗ ਅੰਦਰ, ਕਹਿੰਦੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਨਾ ਸੁਰਤੀ ਦੇ ਵਿੱਚ ਗੁਰੂ ਹਰਿ ਸਾਹਿਬ ਦਾ ਸਰੂਪ ਵਸਾ ਕੇ ਨਾ ਸਤਿਗੁਰ ਦੇ ਆਪਣੇ ਹੱਥਾਂ ਦੇ ਨਾਲ ਚਰਨ ਫੜ ਲਏ ਸੁਰਤੀ ਦੇ ਵਿੱਚ। ਉਧਰ ਸਿੰਘਾਸਨ ਤੇ ਕੀਰਤਪੁਰ ਸਾਹਿਬ ਗੁਰੂ ਹਰਿ ਸਾਹਿਬ ਜੀ ਬੈਠੇ ਨੇ। ਐਡਾ ਮਨ ਜੁੜਿਆ, ਇੱਕੋ ਪੰਕਤੀ ਬਾਰ-ਬਾਰ ਪੜ੍ਹੀ ਜਾ ਰਹੇ ਨੇ ਭਾਈ ਗਾਉਂਦਾ ਜੀ, ਚਰਨ ਛੱਡ ਨਹੀਂ ਰਹੇ। ਉਧਰ ਦਿਨ ਚੜ੍ਹ ਗਿਆ, ਇੱਕ ਘੜੀ ਬੀਤੀ, ਦੋ ਘੜੀਆਂ ਬੀਤ ਗਈਆਂ। ਲਾਂਗਰੀ ਆਇਆ, ਸਤਿਗੁਰੂ ਜੀ ਪ੍ਰਸ਼ਾਦਾ, ਅੱਜ ਆਪ ਜੀ ਸਿੰਘਾਸਨ ਤੋਂ ਉੱਠਦੇ ਨਹੀਂ ਪਏ। ਸਤਿਗੁਰ ਨੇ ਹੱਥ ਨਾਲ ਇਸ਼ਾਰਾ ਕੀਤਾ। ਸਤਸੰਗੀਓ, ਸਮਾਂ ਬੀਤਦਾ ਗਿਆ, ਦੁਪਹਿਰ ਦਾ ਸਮਾਂ ਆ ਗਿਆ, ਦੁਪਹਿਰ ਦਾ ਸਮਾਂ ਵੀ ਲੰਘ ਗਿਆ। ਸਾਰੇ ਸਿੱਖ ਹੈਰਾਨ ਨੇ, ਸੰਗਤਾਂ ਹੈਰਾਨ ਨੇ, ਇਹ ਕੀ ਅੱਜ ਗੁਰੂ ਹਰਿ ਸਾਹਿਬ ਜੀ ਸਿੰਘਾਸਨ ਤੋਂ ਉੱਠਦੇ ਨਹੀਂ ਪਏ, ਨਾ ਹਿਲਦੇ ਪਏ ਨੇ। ਉਧਰ ਕਾਬਲ ਵੀ ਸੰਗਤਾਂ ਬਾਹਰ ਉਡੀਕਦੀਆਂ ਪਈਆਂ ਨੇ, ਅੱਜ ਭਾਈ ਗਾਉਂਦਾ ਜੀ ਧਰਮਸ਼ਾਲਾ ਵੀ ਨਹੀਂ ਆਏ, ਆਪਣੇ ਕਮਰੇ ਚੋਂ ਬਾਹਰ ਨਹੀਂ ਨਿਕਲਦੇ ਪਏ। ਸਤਸੰਗੀਓ, ਦੁਪਹਿਰ ਤੋਂ ਬਾਅਦ ਫਿਰ ਭਾਈ ਗਾਉਂਦਾ ਜੀ ਨੇ ਸਤਿਗੁਰ ਦੇ ਚਰਨ ਜਦੋਂ ਛੱਡੇ ਨਾ, ਇਧਰੋਂ ਸਤਿਗੁਰੂ ਸਿੰਘਾਸਨ ਤੋਂ ਉੱਠੇ। ਫਿਰ ਸਿੱਖ ਆਖਣ ਲੱਗੇ, ਸਤਿਗੁਰੂ ਅੱਜ ਕੀ ਤੁਹਾਡੀ ਇਹ ਮੌਜ ਸੀ, ਅੱਜ ਸਿੰਘਾਸਨ ਤੋਂ ਉੱਠੇ ਨਾ ਤੁਸੀਂ ਪ੍ਰਸ਼ਾਦਾ ਛਕਿਆ। ਤੁਹਾਡੇ ਪਿਆਰ ਵਾਲੇ ਸਿੱਖਾਂ ਨੇ ਵੀ ਪ੍ਰਸ਼ਾਦਾ ਨਹੀਂ ਛਕਿਆ, ਪਹਿਲਾਂ ਆਪ ਭੋਗ ਲਗਾਉਂਦੇ ਹੋ, ਛਕਦੇ, ਫਿਰ ਸਿੱਖ ਛਕਦੇ ਨੇ ਮਹਾਰਾਜ ਜੀ। ਤੇ ਸਤਿਗੁਰੂ ਜੀ ਆਖਣ ਲੱਗੇ, ਭਲਿਓ ਅਸੀਂ ਕੀ ਕਰਦੇ, ਅਸੀਂ ਕੀ ਕਰਦੇ, ਅੱਜ ਭਾਈ ਗਾਉਂਦੇ ਨੇ ਸਾਡੇ ਚਰਨ ਛੱਡੇ ਹੀ ਨਹੀਂ, ਉਹ ਸੁਰਤੀ ਵਿੱਚ ਸਾਡੇ ਚਰਨ ਫੜ ਕੇ ਬੈਠਾ ਸੀ। ਸਿੱਖ ਹੈਰਾਨ, ਭਾਈ ਗਾਉਂਦਾ ਕਾਬਲ ਹੈ, ਸਤਿਗੁਰੂ ਜੀ ਇੱਥੇ।
ਉਧਰੋਂ ਗੁਰਮੁਖੋ ਹੁਣ ਸਿੱਖਾਂ ਨੇ ਸਮਾਂ ਨੋਟ ਕਰ ਲਿਆ, ਚਲੋ ਭਾਈ ਗਾਉਂਦਾ ਆਵੇਗਾ ਉਹਨੂੰ ਪੁੱਛਾਂਗੇ। ਕੁਝ ਸਮੇਂ ਬਾਅਦ ਇੱਕ ਦਿਨ ਅੰਮ੍ਰਿਤ ਵੇਲੇ ਧਰਮਸ਼ਾਲਾ ਜਦੋਂ ਦੀਵਾਨ ਦੀ ਸਮਾਪਤੀ ਹੋਈ, ਭਾਈ ਗਾਉਂਦਾ ਆਖਣ ਲੱਗਾ, ਸੰਗਤ ਜੀ ਚਲੋ ਗੁਰੂ ਹਰਰਾਏ ਸਾਹਿਬ ਦੇ ਕੀਰਤਪੁਰ ਸਾਹਿਬ ਜਾ ਕੇ ਦਰਸ਼ਨ ਕਰੀਏ। ਬੇਅੰਤ ਸੰਗਤਾਂ ਪਰਿਵਾਰਾਂ ਦੇ ਪਰਿਵਾਰ ਤਿਆਰ ਹੋ ਗਏ। ਗੁਰਮੁਖੋ ਜਿਹਨੂੰ ਨੂੰ ਪਤਾ ਲੱਗਾ ਸਭ ਸੰਗਤਾਂ ਤਿਆਰ ਹੋ ਗਈਆਂ। ਵੱਡੇ ਕਾਫਲੇ ਦੇ ਰੂਪ ਦੇ ਵਿੱਚ ਭਾਈ ਗਾਉਂਦਾ ਜੀ ਕੀਰਤਪੁਰ ਸਾਹਿਬ ਪਹੁੰਚੇ ਤੇ ਜਾ ਕੇ ਗੁਰੂ ਹਰਰਾਏ ਸਾਹਿਬ ਦੇ ਮੁਬਾਰਕ ਚਰਨ ਫੜ ਲਏ। ਅੱਖਾਂ 'ਚ ਵਿਰਾਗ ਦੇ ਨਾਲ ਸਤਿਗੁਰ ਦੇ ਚਰਨ ਧੋਤੇ, ਗੁਰੂ ਹਰਰਾਏ ਸਾਹਿਬ ਨੇ ਮੋਢਿਆਂ ਤੇ ਫੜਿਆ ਤੇ ਗਲ ਦੇ ਨਾਲ ਲਾ ਲਿਆ। ਤੇਰੇ ਪਿਆਰ ਤੋਂ ਸਦਕੇ, ਤੇਰੇ ਪਿਆਰ ਤੋਂ ਬਲਿਹਾਰੇ, ਐਡਾ ਪਿਆਰ ਤੇਰੇ ਅੰਦਰ, ਤੂੰ ਹੁਕਮ ਵੀ ਮਨਾਇਆ ਹੈ ਤੇ ਪਿਆਰ ਵੀ ਰੱਜ ਕੇ ਕੀਤਾ ਹੈ। ਕਿੰਨੇ ਟੁੱਟਿਆਂ ਹੋਇਆਂ ਨੂੰ ਤੂੰ ਕਾਬਲ ਜਾ ਕੇ ਪਰਮੇਸ਼ਰ ਨਾਲ ਜੋੜਿਆ ਹੈ, ਗੁਰਬਾਣੀ ਨਾਲ ਜੋੜਿਆ ਹੈ, ਸ਼ਬਦ ਨਾਲ ਜੋੜਿਆ ਹੈ। ਇਧਰੋਂ ਫਿਰ ਜੋ ਕੀਰਤਪੁਰ ਸਾਹਿਬ ਸਿੱਖ ਸਨ ਉਹ ਕਾਬਲ ਦੀਆਂ ਸੰਗਤਾਂ ਨੂੰ ਪੁੱਛਦੇ ਨੇ ਕਿ ਫਲਾਣੇ ਫਲਾਣੇ ਦਿਨ ਭਾਈ ਗਾਉਂਦਾ ਜੀ ਕਿੱਥੇ ਸਨ? ਉਹਨਾਂ ਦੱਸਿਆ। ਫਿਰ ਰਮਜ ਉਦੋਂ ਖੁੱਲੀ ਕਿ ਏਦਾਂ ਭਾਈ ਗਾਉਂਦਾ ਜੀ ਦੁਪਹਿਰ ਤੋਂ ਬਾਅਦਾ ਬਾਹਰ ਨਿਕਲੇ ਨੇ। ਫਿਰ ਸੰਗਤਾਂ ਨੂੰ ਗੁਰਮੁਖੋ ਉਹ ਗੱਲ ਸਮਝ ਪਈ ਕਿ ਸੱਚਮੁੱਚ ਹੀ ਭਾਈ ਗਾਉਂਦਾ ਜੀ ਨੇ ਸਤਿਗੁਰ ਦੇ ਚਰਨ ਫੜੇ ਹੋਏ ਸਨ। ਸਤਿਗੁਰ ਨੇ ਸਹਿ ਸੁਭਾਏ ਸੰਸਾਰ ਦੇ ਲੋਕਾਂ ਨੂੰ ਸਮਝਾਤਾ, ਇਹ ਸੰਸਾਰ ਦੇ ਲੋਕੋ, ਕਿਸੇ ਵੇਲੇ ਬਾਹਰੋਂ ਤਨ ਕਰਕੇ ਮਜਬੂਰੀ ਕਰਕੇ ਗੁਰੂ ਤੋਂ ਦੂਰ ਵੀ ਹੋ ਨਾ, ਪਰ ਜੇ ਸੁਰਤੀ ਕਰਕੇ ਤੁਸੀਂ ਨੇੜੇ ਹੋ ਨਾ, ਤਾਂ ਵੀ ਤੁਸੀਂ ਖੁਸ਼ੀਆਂ ਦੇ ਪਾਤਰ ਬਣ ਜਾਂਦੇ ਹੋ, ਤਾਂ ਵੀ ਤੁਹਾਨੂੰ ਗੁਰੂ ਘਰ ਦੀਆਂ ਖੁਸ਼ੀਆਂ ਮਿਲ ਜਾਂਦੀਆਂ ਨੇ, ਤਾਂ ਵੀ ਤੁਸੀਂ ਮਨ ਕਰਕੇ ਗੁਰੂ ਦੇ ਨੇੜੇ ਹੋ ਜਾਂਦੇ ਹੋ। ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਸਦਾ ਨਾਲ ਹੈ ਗੁਰਮੁਖੋ, ਜੇ ਸਿੱਖ ਦੀ ਸੁਰਤ ਸਤਿਗੁਰ ਦੇ ਨਾਲ ਜੁੜ ਜਾਵੇ। ਇਹ ਸੁਰਤ ਤੇ ਸ਼ਬਦ ਦਾ ਗੁਰਮੁਖੋ ਸੰਬੰਧ ਹੀ ਇਹੋ ਜਿਹਾ ਹੈ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਅੱਜ ਭਾਈ ਗਾਉਂਦੇ ਤੇ ਸਤਿਗੁਰ ਨੇ ਬੜੀਆਂ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ। ਆਖਿਆ ਭਾਈ ਗਾਉਂਦਾ ਜੀ ਤੁਹਾਤੋਂ ਬਲਿਹਾਰੇ, ਤੁਹਾਡੇ ਤੋਂ ਸਦਕੇ ਜਾਈਏ। ਵੇਖੋ ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਗੁਰੂ ਤੋਂ ਸਦਕੇ ਜਾਂਦਾ ਹੈ, ਬਲਿਹਾਰੇ ਜਾਂਦਾ ਹੈ, ਪਰ ਜਦੋਂ ਸਿੱਖ ਦਾ ਪਿਆਰ ਗੁਰੂ ਨਾਲ ਵੱਧ ਜਾਵੇ ਨਾ, ਫਿਰ ਗੁਰੂ ਵੀ ਆਪਣੇ ਸਿੱਖ ਤੋਂ ਸਦਕੇ, ਸਿੱਖ ਤੋਂ ਕੁਰਬਾਨ, ਸਿੱਖ ਤੋਂ ਬਲਿਹਾਰੇ ਜਾਂਦਾ ਹੈ। ਆਓ ਗੁਰਮੁਖਾਂ ਨੂੰ ਬੇਨਤੀ ਹੈ ਇੱਕ ਵਾਰ ਸ਼ਬਦ ਪੜ੍ਹ ਦਿਓ ਜੀ।
ਸੂਹੀ ਮਹੱਲਾ ਮਾਂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸੂਹੀ ਰਾਗ ਵਿੱਚ ਇਹ ਸ਼ਬਦ ਉਚਾਰਨ ਕਰਦੇ ਨੇ।
ਗੁਰ ਆਪਣੇ ਉਪਰ ਬਲ ਜਾਈਐ।
ਬਲ ਜਾਈਏ ਤੋਂ ਭਾਵ ਕੁਰਬਾਨ ਜਾਈਏ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਤੂੰ ਆਪਣੇ ਗੁਰੂ ਤੋਂ ਕੁਰਬਾਨ ਜਾ, ਗੁਰੂ ਤੋਂ ਸਦਕੇ ਜਾ, ਗੁਰੂ ਦੀ ਸ਼ਰਨ 'ਚ ਪੈ ਕੇ ਆਪਣੇ ਆਪ ਨੂੰ, ਭਾਵ ਆਪਣੇ ਹਉਮੈ ਨੂੰ ਮਿਟਾ ਕੇ ਗੁਰੂ ਦੀ ਸ਼ਰਨ ਵਿੱਚ ਆ।
ਆਠ ਪਹਿਰ ਹਰ ਹਰ ਜਸ ਗਾਈਐ।
ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਹੀ, ਗੁਰੂ ਦੀ ਰਹਿਮਤ ਨਾਲ ਹੀ ਅੱਠੇ ਪਹਿਰ ਹੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਏ ਜਾ ਸਕਦੇ ਨੇ।
ਸਿਮਰੋ ਸੋ ਪ੍ਰਭ ਆਪਣਾ ਸੁਆਮੀ।
ਸਤਿਗੁਰੂ ਜੀ ਕਹਿੰਦੇ, ਤੂੰ ਆਪਣੇ ਮਾਲਕ ਪ੍ਰਭੂ ਨੂੰ ਸਿਮਰਦਾ ਰਹਿ, ਕਿਉਂਕਿ ਉਹਦੇ ਸਿਮਰਨ ਦੀ ਬਖਸ਼ਿਸ਼ ਨਾਲ ਹੀ ਰਹਿਮਤਾਂ ਵਰਤਦੀਆਂ ਨੇ। ਸਦਾ ਆਪਣੇ ਮਾਲਕ ਨੂੰ, ਪਰਮਾਤਮਾ ਨੂੰ ਧਿਆ।
ਸਗਲ ਘਟਾ ਕਾ ਅੰਤਰ ਜਾਮੀ ਰਹਾਉ।
ਉਹ ਪਰਮਾਤਮਾ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਤੂੰ ਉਹਦਾ ਸਿਮਰਨ ਕਰਨਾ ਹੈ ਜੋ ਸਭ ਜੀਵਾਂ ਦੇ ਦਿਲਾਂ ਦੀ ਜਾਣਨ ਵਾਲਾ ਹੈ।
ਚਰਨ ਕਮਲ ਸੋ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ।
ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਤੂੰ ਪਿਆਰ ਪਾ। ਸਤਿਗੁਰੂ ਜੀ ਕਹਿੰਦੇ, ਅਟਲ ਮੁਕੰਮਲ ਤੇ ਪਵਿੱਤਰ ਜੁਗਤ ਵਾਲਾ ਜੋ ਹੈ, ਉਹਦੇ ਚਰਨਾਂ ਨਾਲ ਤੂੰ ਪ੍ਰੀਤ ਪਾ ਲੈ।
ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲ ਵਿਖ ਜਾਹੀ।
ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਪਰਮਾਤਮਾ ਜਿਸ ਮਨੁੱਖ ਦੇ ਮਨ ਵਿੱਚ ਵਸਦਾ ਹੈ ਨਾ, ਇਹ ਵੀ ਉਹ ਪਰਮਾਤਮਾ ਦੀ, ਗੁਰੂ ਦੀ ਹੀ ਕਿਰਪਾ ਹੈ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ।
ਜਿਸ ਦੇ ਹਿਰਦੇ 'ਚ ਪਰਮਾਤਮਾ ਵਸ ਜਾਂਦਾ, ਉਹਦੇ ਦੁੱਖ ਵੀ ਦੂਰ ਹੋ ਜਾਂਦੇ ਨੇ, ਉਹਦੇ ਅਨੇਕਾਂ ਜਨਮਾਂ ਦੇ ਪਾਪ ਵੀ ਦੂਰ ਹੋ ਜਾਂਦੇ ਨੇ। ਅੱਗੇ ਸਤਿਗੁਰੂ ਜੀ ਕਹਿੰਦੇ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਹੇ ਪ੍ਰਭੂ ਜੀ, ਹੇ ਦੀਨ ਦਿਆਲੂ ਜੀ, ਹੇ ਨਿਮਾਣੇ ਦੇ ਉੱਪਰ ਦਇਆ ਕਰਨ ਵਾਲੇ ਜੀ, ਤੁਸੀਂ ਆਪਣੀ ਕਿਰਪਾ ਦਾਸ ਗਰੀਬ ਤੇ ਵੀ ਬਣਾ ਕੇ ਰੱਖੋ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਉਹ ਪਰਮੇਸ਼ਰ ਵਾਹਿਗੁਰੂ ਗੁਰੂ ਦੀ ਧੂੜ ਸਦਾ ਮੰਗਦੇ ਰਹਿਣਾ ਚਾਹੀਦਾ ਹੈ।
ਕਰ ਕਿਰਪਾ ਪ੍ਰਭ ਦੀਨ ਦਿਆਲਾ,
ਪ੍ਰਭ ਦੀਨ ਦਿਆਲਾ, ਨਾਨਕ ਮੰਗੇ ਸੰਤ ਰਵਾਲਾ।
ਨਾਨਕ ਮੰਗੈ ਸੰਤ ਰਵਾਲਾ।
ਆਓ ਵਿਚਾਰ ਕਰਦੇ ਹਾਂ, ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।